ਉਧਰ ਬੀਤੀ ਰਾਤ ਖੰਨਾ ਦੇ ਲਲਹੇੜੀ ਰੋਡ ਉੱਤੇ ਆਮ ਆਦਮੀ ਪਾਰਟੀ ਦੇ ਕੌਂਸਲਰ ਸੁਨੀਲ ਕੁਮਾਰ ਨੀਟਾ ਅਤੇ ਉਹਨਾਂ ਦੇ ਸਾਥੀਆਂ ਉੱਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਉਹਨਾਂ ਨੂੰ ਇਲਾਜ ਦੇ ਲਈ ਖੰਨਾ ਸਿਵਲ ਹਸਪਤਾਲ ਲਿਆਂਦਾ ਹੈ। ਇਸ ਘਟਨਾ ਦੀ ਜਾਣਕਾਰੀ ਮਿਲਦੇ ਹੀ ਪੰਜਾਬ ਦੇ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਂਧ ਜ਼ਖਮੀਆਂ ਦਾ ਹਾਲ-ਚਾਲ ਜਾਣਨ ਦੇ ਲਈ ਸਿਵਲ ਹਸਪਤਾਲ ਪਹੁੰਚੇ ਨੇ, ਜਿੱਥੇ ਉਹਨਾਂ ਨੇ ਡਾਕਟਰਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਪੁਲਿਸ ਨੂੰ ਅਜਿਹੇ ਅਪਰਾਧ ਕਰਨ ਵਾਲਿਆਂ ਵਿਰੁੱਧ ਸਖਤ ਕਾਰਵਾਈ ਕਰਨ ਦੇ ਨਿਰਦੇਸ਼ ਦਿੱਤੇ ਨੇ। ਮੰਤਰੀ ਸੋਂਧ ਨੇ ਕਿਹਾ ਕਿ ਪੁਲਿਸ ਹਮਲਾਵਰਾਂ ਦੇ ਪਰਿਵਾਰ ਦੇ ਦੋ ਮੈਂਬਰਾਂ ਨੂੰ ਲੈ ਕੇ ਆਈ ਹੈ ਤੇ ਫਰਾਰ ਹਮਲਾਵਰ ਵੀ ਜਲਦ ਹੀ ਪੁਲਿਸ ਹਿਰਾਸਤ ਦੇ ਵਿੱਚ ਹੋਣਗੇ।
ਮੈਨੂੰ ਹੁਣ ਤੋਂ ਤਕਰੀਬਨ ਅੱਧਾ ਘੰਟਾ ਪਹਿਲਾਂ ਮੈਨੂੰ ਇਹ ਪਤਾ ਲੱਗਿਆ ਕਿ ਕੁਛ ਸ਼ਰਾਰਤੀ ਅਨਸਰਾਂ ਨੇ ਲਲਹੇੜੀ ਰੋਡ ਦੇ ਉੱਤੇ ਪੁਲ ਪਾਰ, ਲਾਈਨਾਂ ਤੋਂ ਪਾਰ ਕੋਈ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਵਿੱਚ ਕਿਸੇ ਦੁਕਾਨਦਾਰ ਦੇ ਨਾਲ ਉਹ ਸ਼ਰਾਰਤੀ ਅਨਸਰਾਂ ਦਾ ਕੋਈ ਰੌਲਾ ਸੀ। ਕੋਈ ਪ੍ਰੋਡਕਟ ਉਹ ਲੈ ਕੇ ਗਏ ਹੋਣੇ ਨੇ, ਉਹ ਪ੍ਰੋਡਕਟ ਨੂੰ ਲੈ ਕੇ ਉਹਨਾਂ ਦੇ ਉਹਨਾਂ ਦੀ ਕੋਈ ਆਪਸ 'ਚ ਕਹਾ ਸੁਣੀ ਹੋਈ, ਜਿਹਨੂੰ ਲੈ ਕੇ ਬਹਿਸ ਦੇ ਵਿੱਚ ਉਹਨਾਂ ਨੇ ਉਸ ਦੁਕਾਨਦਾਰ ਦੀ ਕੁੱਟਮਾਰ ਸ਼ੁਰੂ ਕੀਤੀ। ਕੁੱਟਮਾਰ ਨੂੰ ਛੁਡਾਉਣ ਲਈ ਸਾਡੇ ਪਾਰਟੀ ਦੇ ਐਮ ਸੀ ਸੁਨੀਲ ਕੁਮਾਰ ਨੀਟਾ ਜੀ, ਉਹ ਉੱਥੇ ਉਹਨਾਂ ਦੇ ਦੋ ਦੁਕਾਨਾਂ ਛੱਡ ਕੇ ਉਹਨਾਂ ਦਾ ਉੱਥੇ ਆਫਿਸ ਹੈ, ਉਹ ਆਪਣੇ ਸਾਥੀਆਂ ਦੇ ਨਾਲ ਉਸ ਦੁਕਾਨਦਾਰ ਨੂੰ ਛੁਡਾਉਣ ਲਈ ਗਏ ਵੀ ਮੇਰਾ ਗੁਆਂਢੀ ਹੈ, ਮੈਂ ਇਹਦਾ ਬਚਾਓ ਕਰਾਂ, ਇਹਨੂੰ ਛੁਡਾਵਾਂ। ਪਰ ਉਹ ਜਿਹੜੇ ਬੰਦੇ ਸੀ, ਉਹ ਬੰਦਿਆਂ ਨੇ ਮਤਲਬ ਕਿ ਬਿਨਾਂ ਕਿਸੇ ਗੱਲ ਦੀ ਪਰਵਾਹ ਕੀਤੇ ਇਹਨਾਂ ਦੇ ਉੱਤੇ ਜਵਾਬੀ ਹਮਲਾ ਕੀਤਾ ਔਰ ਜਵਾਬੀ ਹਮਲੇ ਦੇ ਵਿੱਚ ਸਾਡੇ ਐਮ ਸੀ ਸਾਹਿਬ ਦੇ ਵੀ ਸੱਟਾਂ ਲੱਗੀਆਂ ਔਰ ਇਹਨਾਂ ਦੇ ਸਾਥੀਆਂ ਦੇ ਕਾਫੀ ਜ਼ਿਆਦਾ ਜਾਣੀ ਕਿ ਸਿਰ ਦੇ ਵਿੱਚ ਸੱਟਾਂ ਲੱਗੀਆਂ, ਜਿਹਦੇ ਵਿੱਚ ਉਹਨਾਂ ਦੇ ਸਿਰ ਦੇ ਵਿੱਚ ਟਾਂਕੇ ਤੱਕ ਲੱਗੇ ਨੇ। ਤਿੰਨ ਜਗ੍ਹਾ ਤੋਂ, ਦੋ ਦੋ ਜਗ੍ਹਾ ਤੋਂ ਉੱਤੇ, ਇੱਕ ਜਗ੍ਹਾ ਤੋਂ ਨੱਕ ਦੇ ਉਰੇ ਇਸ ਪੁਆਇੰਟ ਦੇ ਉੱਤੇ ਟਾਂਕੇ ਲੱਗੇ ਨੇ। ਅਤੇ ਅਸੀਂ ਖੁਦ ਜਾ ਕੇ ਉਹਨਾਂ ਨੂੰ ਪੁੱਛਿਆ। ਮੇਰੇ ਨਾਲ S M O Khanna doctor Maninder Singh ji Bhasin ਖੜ੍ਹੇ ਨੇ, ਸਾਡੇ ਐਮ ਸੀ ਸਾਹਿਬ ਜਿਨ੍ਹਾਂ ਨੇ ਇਸ ਸਾਰੀ ਵਿੱਚ ਐਪੀਸੋਡ 'ਚ ਬੰਦੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਸੁਨੀਲ ਕੁਮਾਰ ਨੀਟਾ ਜੀ ਸਾਡੇ ਨਾਲ ਖੜ੍ਹੇ ਨੇ। ਅਤੇ ਜਿਸ ਬ ਜਿਹੜੇ ਬੰਦੇ ਇੰਜਰਡ ਹੋਏ ਸੀ, ਉਹ ਇੰਜਰਡ ਬੰਦਿਆਂ ਦੀ ਸੀ ਟੀ ਸਕੈਨ ਕਰਵਾਈ ਜਾ ਰਹੀ ਹੈ। ਅਸੀਂ ਹੁਣੇ ਮੈਂ ਉਰੇ ਪਹੁੰਚਿਆ ਸੰਗਰੂਰ ਤੋਂ, ਤਾਂ ਬੰਦੇ ਸਾਡੇ ਜਿਹੜੇ ਅਸੀਂ ਚੰਗੀ ਤਰ੍ਹਾਂ ਇਹਨਾਂ ਨੂੰ ਦੇਖਿਆ। ਦੇਖਣ ਤੋਂ ਬਾਅਦ ਡਾਕਟਰ ਸਾਹਿਬ ਨਾਲ ਅਸੀਂ ਕੰਸਲਟ ਕੀਤਾ ਵੀ ਇਹਨਾਂ ਦੇ ਹਰ ਤਰ੍ਹਾਂ ਦੇ ਟੈਸਟ ਕਰਵਾਏ ਜਾਣ, ਵੀ ਕਿਸੇ ਕਿਸਮ ਦੀ ਕੋਈ ਇਹਨਾਂ ਨੂੰ ਲਾਈਫ ਥ੍ਰੈਟ ਨਾ ਹੋਵੇ। ਸਖਤ ਤੋਂ ਸਖਤ ਧਾਰਾਵਾਂ ਦੇ ਵਿੱਚ ਪੁਲਿਸ ਨੂੰ ਸਖਤ ਦਿਸ਼ਾ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ ਅਤੇ ਸਖਤ ਤੋਂ ਸਖਤ ਧਾਰਾਵਾਂ ਦੇ ਵਿੱਚ ਇਹ ਜਿਹੜੇ ਕਲਪਰਿਟ ਜਿਨ੍ਹਾਂ ਨੇ ਇਸ ਸ਼ਰਾਰਤ ਨੂੰ ਅੰਜਾਮ ਦਿੱਤਾ ਅਤੇ ਜਿਨ੍ਹਾਂ ਨੇ ਇਸ ਮੰਦਭਾਗੀ ਘਟਨਾ ਨੂੰ ਕਰਨ ਦੇ ਵਿੱਚ ਜਾਣੀ ਕਿ ਅੰਜਾਮ ਦਿੱਤਾ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ, ਉਹ ਕਿਸੇ ਵੀ ਜਗ੍ਹਾ ਦੇ ਹੋਣ। ਵੈਸੇ ਤਾਂ ਪੁਲਿਸ ਨੇ ਉਹ ਬੰਦੇ ਟਰੇਸ ਕਰ ਲਏ, ਉਹ ਟਰੇਸ ਕਰ ਚੁੱਕੀ ਹੈ ਪੁਲਿਸ ਆਲਰੇਡੀ। ਉਹਨਾਂ ਦੇ ਪਰਿਵਾਰਾਂ ਚੋਂ, ਉਹਨਾਂ ਦੇ ਘਰਦਿਆਂ ਚੋਂ ਦੋ ਬੰਦੇ ਪੁਲਿਸ ਚੱਕ ਕੇ ਵੀ ਲਈ ਔਰ ਪੁਲਿਸ ਕਸਟਡੀ ਦੇ ਵਿੱਚ ਨੇ। ਉਹ ਬੰਦੇ ਫਿਲਹਾਲ ਮੌਕੇ ਤੋਂ ਫਰਾਰ ਨੇ ਤੇ ਉਹਨਾਂ ਦੀ ਹੁਣ ਭਾਲ ਜਾਰੀ ਹੈ। ਬਹੁਤ ਹੀ ਜਲਦੀ ਕੁਛ ਹੀ ਘੰਟਿਆਂ ਦੇ ਵਿੱਚ ਉਹ ਬੰਦੇ ਕਿਸੇ ਵੀ ਖੁੱਡ 'ਚ ਲੁਕੇ ਬੈਠੇ ਹੋਣ, ਉਹ ਛੱਡੇ ਨਹੀਂ ਜਾਣਗੇ, ਕੱਢ ਕੇ ਲਿਆਏ ਜਾਣਗੇ ਔਰ ਉਹਨਾਂ ਤੇ ਬਣਦੀ ਸਖਤ ਕਾਰਵਾਈ ਕੀਤੀ ਜਾਊਗੀ, ਤਾਂ ਜੋ ਸ਼ਹਿਰ ਦਾ ਜਿਹੜਾ ਅਮਨ ਕਾਨੂੰਨ ਹੈ, ਸ਼ਹਿਰ ਦੀ ਜਿਹੜੀ ਵਿਵਸਥਾ, ਇਹਨੂੰ ਕਾਇਮ ਰੱਖਿਆ ਜਾਵੇ ਔਰ ਆਉਣ ਵਾਲੇ ਸਮੇਂ 'ਚ ਕੋਈ ਐਸੀ ਹਿਮਾਕਤ ਕਰਨ ਦੀ ਕੋਸ਼ਿਸ਼ ਨਾ ਕਰੇ, ਕੋਈ ਐਸੀ ਹਰਕਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਨਾ ਕਰੇ। ਸੋ ਉਹ।